ਤੁਸੀਂ ਹੁਣੇ ਕਿਹਾ ਕਿ ਕੱਲੀ ਸਿੱਖਾਂ ਦੀ ਜਿਹੜੇ ਕੱਲੇ ਸਿੱਖ ਨੇ ਨਾ ਉਹ ਵੀ ਕੱਲੇ ਸਿੱਖਾਂ ਦੇ ਨਹੀਂ ਹੈਗੇ ਬਿਲਕੁਲ ਕੀ ਬਾਤ ਇਹਨੂੰ ਇਹਨੂੰ ਸਮਝਿਓ ਇਸ ਗੱਲ ਨੂੰ ਹਾਂ ਆ ਤਾੜੀ ਵੱਜੀ ਤੇ ਮਾਰ ਸਕਦੇ ਹੋ ਤੁਸੀਂ ਇੱਥੇ ਕੋਈ ਇਸ ਪੈਨਲ 'ਚ ਕੋਈ ਦਿੱਕਤ ਨਹੀਂ ਹਾਂ ਜ ਇੱਕ ਅੱਜ ਇੱਕ ਤੁਹਾਨੂੰ ਕਈਆਂ ਨੇ ਨਵੀਂ ਹਾਂ ਯਾਰ ਅਸੀਂ ਇਹ ਗੱਲ ਤਾਂ ਕਰੇ ਸੁਣੀ ਨਹੀਂ ਜਾਂ ਸੋਚੀ ਨਹੀਂ ਇੱਕ ਸਿੱਖ ਇਤਿਹਾਸ ਹੀ ਐਸਾ ਜਿਸ ਇਤਿਹਾਸ ਵਿੱਚ Hindu Sikh Musalman ਇਹਨਾਂ ਤਿੰਨਾਂ ਦਾ ਇਤਿਹਾਸ ਬਦ ਇਸ ਜੁੜੇ ਹੋਏ ਨੇ ਆਪਸ 'ਚ ਉਹ ਮੈਂ ਦੱਸਾਂਗਾ ਕਿਵੇਂ ਅਰ ਤੁਹਾਨੂੰ ਇਹ ਪਤਾ ਹੈ ਕਿ ਇੱਕੋ ਹੀ ਧਰਮ ਐਸੇ Hindu Sikh Muslimani Isaiyan ਦਾ ਵੀ ਕੰਟਰੀਬਿਊਸ਼ਨ ਇਸ ਧਰਮ ਦੇ ਵਿੱਚ ਉਹ ਕਿਵੇਂ ਹੁਣ ਨਵੀਂ ਗੱਲ ਆਈ ਨੂੰ ਜੀ ਕਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਦਰਬਾਰੀ ਕਵੀ ਹੈ ਉਹ ਇੱਕ Hindu ਨੇ ਅਨੰਦ ਲਾਲ ਗੋਇਆ ਜਿਨ੍ਹਾਂ ਲਿਖਿਆ ਇਹ ਜਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ ਨਾਸਿਰਉ ਮਨਸੂਰ ਗੁਰੂ ਗੋਬਿੰਦ ਸਿੰਘ ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ ਸ਼ਾਹ ਉਹ ਸ਼ਹਿਨशाह ਗੁਰੂ ਗੋਬਿੰਦ ਸਿੰਘ ਹੈ ਨਾ ਉਹ ਇਹ ਸੋ ਬੜਾ ਲੰਬਾ ਹੈ ਕਿਉਂਕਿ ਇਹ ਲਿਖਣ ਵਾਲਾ ਇੱਕ ਹਿੰਦੂ ਹੈ ਹਨਾ ਜੀ ਪੰਗਾਣੀ ਦੇ ਯੁੱਧ ਵਿੱਚ ਪੀਰ ਬੁੱਧੂ ਸ਼ਾਹ ਹੁਣੀ ਲੜਦੇ ਨੇ ਆਪਣੇ ਮুরিਦਾਂ ਦੇ ਨਾਲ ਆ ਕੇ ਗਨੀ ਖਾਨ ਨਬੀ ਖਾਨ ਉਹਨਾਂ ਨੂੰ ਉੱਚ ਦੇ ਪੀਰ ਬਣਾ ਕੇ ਲੈ ਕੇ ਜਾਂਦੇ ਨੇ ਇਹ ਹਿੰਦੂ ਸਿੱਖ ਮੁਸਲਮਾਨ ਤਾਂ ਜੁੜ ਗਏ ਜੀ ਹੁਣ ਈਸਾਈ ਕਿਦਾਂ ਨਾਲ ਜੁੜਦੇ ਨੇ ਉਹ ਵੀ ਸੁਣ ਲਓ ਫਿਰ ਜਿਸ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਨਾਂਦੇੜ ਵਿਖੇ ਹਮਲਾ ਹੁੰਦਾ ਉਹਨਾਂ ਦੇ ਜਦੋਂ ਖੰਜਰ ਵੱਜਦਾ ਜੀ ਉਸ ਖੰਜਰ ਨੂੰ ਜਦੋਂ ਗੁਰੂ ਸਾਹਿਬ ਤੇ ਹਮਲਾ ਹੁੰਦਾ ਉਸ ਖੰਜਰ ਨੂੰ ਆਪਰੇਟ ਕਰਨ ਵਾਸਤੇ ਇੱਕ ਈਸਾਈ ਕ੍ਰਿਸਚੀਅਨ ਡਾਕਟਰ ਆਇਆ ਸੀ ਜਿਹਦਾ ਨਾਮ ਸੀ ਨਿਕੋਲਸ ਕੀ ਬਾਤ ਹੈ ਔਰ ਉਹ ਭੇਜਿਆ ਸੀ ਬਹਾਦਰ ਸ਼ਾਹ ਜ਼ਫਰ ਨੇ ਇੱਕ ਮੁਸਲਮਾਨ ਬਾਦਸ਼ਾਹ ਜ਼ਫਰ ਨਹੀਂ ਸੋਰੀ ਬਹਾਦਰ ਸ਼ਾਹ ਬਾਦਰਾ ਜ਼ਫਰ ਦਾ ਲਾਸਟ ਜੀ ਜੀ ਬਹਾਦਰ ਸ਼ਾਹ ਔਰੰਗਜ਼ੇਬ ਦਾ ਬੇਟਾ ਜਿਹਨੂੰ ਪਤਾ ਸੀ ਕਿ ਮੇਰਾ ਪਿਓ ਗੁਨਾਹਗਾਰ ਹੈ ਜੀ ਬਹਾਦਰ ਸ਼ਾਹ ਆਪਣਾ ਪਰਸਨਲ ਫਿਜ਼ੀਸ਼ੀਨ ਉਹਨੇ ਆਪਣਾ ਫਿਜ਼ੀਸ਼ੀਨ ਤੇ ਉਹ ਹੀ ਕਿਸਾਈ ਨਿਕੋਲਸ ਜਿਹੜਾ ਭੇਜਿਆ ਸੀ ਗੁਰੂ ਸਾਹਿਬ ਕੋਲ ਨੰਦੇੜ ਕੇ ਉਹਨਾਂ ਦੇ ਉੱਥੇ ਉਹਨੇ ਸਟਿਚਸ ਲਾਏ ਸੀ ਸਾਰੇ ਧਰਮ ਇੱਕ ਤੋਰੇ ਤੇ ਆ ਕੇ ਜੁੜ ਜਾਂਦੇ ਆ ਇਸ ਕਰਕੇ ਸਿੱਖ ਇਕੱਲੇ ਸਿੱਖਾਂ ਦਾ ਧਰਮ ਨਹੀਂ